ਇਹ ਵੀ ਬਸ ਇੱਕ ਨਸ਼ਾ ਹੈ, ਇੱਕ ਨਸ਼ਾ ਹੀ ਹੈ, ਇੱਕ ਵਪਾਰ ਦਾ, ਵਿਕੇ ਨਾ ਵਿਕੇ ਕੋਈ ਇਹ ਨਹੀਂ ਜ਼ਰੂਰੀ, ਠੀਕ ਹੈ।
ਨਸ਼ਾ ਇੱਕ ਤਰ੍ਹਾਂ ਦਾ ਹੈ ਵਪਾਰ ਦਾ।
ਇੱਕ ਇਹ ਬਸ ਨਸ਼ਾ ਹੀ ਹੈ।
ਕਈ ਵਾਰੀ ਭਾੜਾ ਵੀ ਕੋਲੇ ਪੈ ਜਾਂਦਾ।
ਹਾਂ, ਗੱਡੀ ਆਪਦੀ ਹੈ, ਸਾਰਾ ਕੁਛ ਆਪਦਾ, ਤੇ ਮਤਲਬ ਇਹ ਨਸ਼ਾ ਹੀ ਹੈ ਇੱਕ ਸਾਡਾ।
ਹਾਂ, ਇੱਕ ਨਸ਼ਾ ਵਪਾਰ ਦਾ ਹੈ, ਇਹਦੇ ਬਿਨਾਂ ਰਿਹਾ ਨਹੀਂ ਜਾਂਦਾ।
ਹਾਂ, ਵਪਾਰ ਦਾ ਨਸ਼ਾ ਹੈ, ਰਿਹਾ ਨਹੀਂ ਜਾਂਦਾ ਇਹ ਤੋਂ ਬਿਨਾਂ। ਜੇ ਮੰਡੀ ਲੰਘ ਜੇ ਤਾਂ ਐਂ ਹੁੰਦਾ ਵੀ ਯਾਰ ਮੰਡੀ ਲੰਘ ਗਈ, ਵੇਚਣ ਦੇ ਨਹੀਂ ਆਪਾਂ ਨੂੰ ਜ਼ਰੂਰੀ ਕੋਈ, ਇੱਕ ਬਸ ਵਪਾਰ ਲੈਣ ਚੀਜ਼ ਹੀ ਇਹੋ ਜਿਹੀ ਹੈ।
ਹਾਂ, ਠੀਕ ਹੈ।
ਸਾਧ ਸੰਗ ਦੇ ਦਰਸ਼ਨ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਪਹੁੰਚੇ ਹੋਏ ਹਾਂ ਬਾਈ ਆਪਾਂ ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ, ਤੇ ਆਪਣੇ ਨਾਲ ਨਾ ਪੁਰਾਣੇ ਕਾਰੀਗਰ ਬੰਦੇ ਖੜੇ ਨੇ ਬਹਿਣੀਵਾਲ ਵਾਲੇ, ਬਾਈ ਮੁਹੰਮਦ ਸਦੀਕ ਜੀ।
ਹਾਂ
ਕੀ ਹਾਲ ਆ ਜੀ?
ਹਾਂਜੀ, ਠੀਕ ਹੈ ਜੀ, ਤੁਸੀਂ ਦੱਸੋ ਆਪਦਾ।
ਵਧੀਆ, ਠੀਕ ਹੈ।
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਕਿੰਨ ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦੇ ਨੂੰ?
ਠੀਕ ਠਾਕ ਹੈ ਜੀ। ਬੱਕਰੀਆਂ ਦਾ ਕੰਮ ਤਾਂ ਜੀ ਜੱਦੀ ਪੁਸ਼ਤੀ ਆ, ਸਾਡਾ ਪਿਓ ਦਾਦਾ ਪਹਿਲਾਂ ਕਰਦਾ ਸੀ, ਹੁਣ ਅਸੀਂ ਕਰਦੇ ਹਾਂ, ਤੇ ਹੁਣ ਗਾਂਹ ਉਦੋਂ ਮੁੰਡਾ ਫਿਰ ਇਹ ਕਰਦਾ।
ਅੱਛਾ, ਹਾਂ, ਅੱਛਾ, ਹੁਣ ਮੁੰਡਾ ਹੈਗਾ ਨਾਲ ਹਨਾ।
ਹਾਂ, ਮੁੰਡਾ ਉਹ ਕਰਦਾ।
ਠੀਕ ਹੈ।
ਇਹ ਅੱਜ ਅਸੀਂ ਲੈ ਕੇ ਆਏ ਜੀ ਛੇ ਬੱਕਰੀਆਂ ਸਾਡੇ ਕੋਲ।
ਕਿੰਨੇ ਪਸ਼ੂ ਲੈ ਕੇ ਆਏ ਹੋ ਜੀ ਅੱਜ? ਛੇ ਬੱਕਰੀਆਂ ਲੈ ਕੇ ਆਏ ਹੋ ਹੈਂ।
ਹਾਂਜੀ, ਆਹ ਬੱਕਰੀਆਂ।
ਲੈ ਬਈ ਆਹ ਬੱਕਰੀਆਂ ਨੇ, ਤੇ ਇਹਨਾਂ ਆਪਾਂ ਕੱਲੀ ਕੱਲੀ ਦੀ ਡਿਟੇਲ ਪੁੱਛਾਂਗੇ।
ਹਾਂਜੀ,
ਤੇ ਇਹ ਘਰ ਦੀਆਂ ਬੱਕਰੀਆਂ ਨੇ ਕਿ ਵਪਾਰ ਵਾਲੀਆਂ ਨੇ ਜੀ?
ਨਹੀਂ, ਇਹ ਵਪਾਰ ਵਾਲੀਆਂ।
ਵਪਾਰ ਵਾਲੀਆਂ ਨੇ।
ਹਾਂ, ਘਰੇ ਹੈਗੀਆਂ ਪੰਦਰਾਂ ਕੁ ਬੱਕਰੀਆਂ।
ਘਰੇ ਕਿੰਨੇ ਪਸ਼ੂ ਆ ਜੀ? ਪੰਦਰਾਂ ਕੁ ਬੱਕਰੀਆਂ ਨੇ।
ਹਾਂ, ਉਹ ਪਹਿਲਾਂ ਤਾਂ ਫਿਰ ਜ਼ਿਆਦਾ ਹੁੰਦਾ ਸੀ ਮਾਲ, ਹੁਣ ਥੋੜ੍ਹਾ ਜਿਹਾ ਵਪਾਰ ਕਰਨ ਲੱਗ ਗਏ, ਫਿਰ ਥੋੜ੍ਹਾ ਘਟਾਉਣਾ ਪੈ ਗਿਆ ਮਾਲ।
ਪਹਿਲਾਂ ਕਿੰਨੀਆਂ ਰੱਖਦੇ ਹੁੰਦੇ ਸੀ? ਅੱਛਾ, ਵੀ ਵਪਾਰ ਜਿਹੜਾ ਕਹਿੰਦੇ ਬੰਦਾ ਵਪਾਰ ਕਰਨ ਲੱਗ ਜਾਂਦਾ ਵੀ ਉਹਦੇ ਲਵੇ ਮਾਲ ਖੜਦਾ ਨਹੀਂ ਹਨਾ, ਉਹ ਫਿਰ ਜਦੋਂ ਕੋਈ ਬੰਦਾ ਆ ਜਾਂਦਾ ਫਿਰ ਉਹਨੂੰ ਦੇਣਾ ਪੈਂਦਾ ਹਨਾ।
ਹਾਂ, ਕਰ ਖੜਦਾ ਨਹੀਂ ਫਿਰ, ਗੱਲ ਤਾਂ ਆਹੀ ਆ ਵੀ। ਹਾਂ, ਕੋਈ ਆ ਕੇ ਬਾਈ ਫਿਰ ਕਹਿ ਦਿੰਦਾ ਵੀ ਆਹ ਦੇ ਦੇ, ਫਿਰ ਚੰਗੀ, ਫਿਰ ਮੋੜਿਆ ਨਹੀਂ ਜਾਂਦਾ।
ਚੰਗੀ ਫਿਰ ਮੋੜਿਆ ਨਹੀਂ ਜਾਂਦਾ।
ਹਾਂ, ਫਿਰ ਕਹਿ ਦਿੰਦਾ ਵੀ ਚੱਲ ਲੈ ਲੈ, ਕੋਈ ਨਹੀਂ, ਕੋਈ ਗੱਲ ਨਹੀਂ, ਚੱਲ।
ਠੀਕ ਹੈ।
ਹਾਂ, ਐਂ ਕਰਕੇ ਬਸ, ਠੀਕ ਹੈ ਨਾ।
ਲੈ ਆ ਆ ਬੱਕਰੀ ਜਿਹੜੀ ਖੜੀ ਆ, ਇਹਦੇ ਬਾਰੇ ਦੱਸ ਦਿਓ ਜੀ।
ਇਹ ਬੱਕਰੀ ਬਾਈ ਇਹਦਾ ਵੀਹ ਹਜ਼ਾਰ ਰੁਪਈਆ ਮੰਗਦੇ ਆ।
ਵੀਹ ਹਜ਼ਾਰ ਮੰਗਦੇ, ਸੂਆ ਕਹਿਮਾ ਜੀ?
ਹਾਂਜੀ, ਇਹ ਤੀਜੇ ਸੂਏ ਸੂਣਾ ਇਹਨੇ ਬਾਈ।
ਠੀਕ ਹੈ।
ਹਾਂਜੀ, ਪੱਕੀ ਲੋਹੀ ਆ ਇਹ ਮਤਲਬ।
ਤੇ ਲੋਹੀ, ਠੀਕ ਹੈ।
ਹਾਂ, ਤੇ ਆਹ ਥੋੜ੍ਹਾ ਜਿਹਾ ਟਾਈਮ ਲੈਂਦੀ ਆ ਇਹਦਾ।
ਕਿੰਨਾ ਟਾਈਮ ਰਹਿ ਗਿਆ ਇਹਦਾ ਸੂਣ ਦਾ?
ਇਹ ਮਸਾਂ ਮਹੀਨਾ ਕੁ ਲਊ, ਵੀਹ ਕੁ ਦਿਨ ਬਸ, ਮਹੀਨਾ ਵੀਹ ਦਿਨ ਕੁ ਲਊ।
ਠੀਕ, ਮਹੀਨਾ ਵੀਹ ਦਿਨ ਲਊ। ਹਾਂ, ਤੇ ਆਹ ਜਿਹੜੀ ਲੋਹੀ ਖੜੀ, ਇਹਨੂੰ ਕਰਿਓ ਇੱਧਰ ਨੂੰ।
ਹਾਂਜੀ, ਬਸ। ਨਹੀਂ,
ਲੈ ਬਈ ਆਹ ਬੱਕਰੀ ਦੇਖ ਲਓ ਲੋਹੀ, ਇਹ ਜੋੜੀ ਬਣ ਜੂ ਜੇ ਕਿਸੇ ਨੇ ਲੈਣੀ ਆ।
ਹਾਂ,
ਇਹਦਾ ਕਿੰਨਾ ਮੁੱਲ ਆ?
ਇਹਦਾ ਅਠਾਰਾਂ ਹਜ਼ਾਰ ਰੁਪਈਆ ਜੀ।
ਇਹਦਾ ਅਠਾਰਾਂ ਹਜ਼ਾਰ। ਠੀਕ ਆ।
ਹਾਂਜੀ, ਮੁੱਲ ਤਾਂ ਆਪਣਾ ਜਾਇਜ਼ ਹੈ।
ਜੇ ਜੇ ਕੋਈ ਦੋਨੇ ਇਕੱਠੀਆਂ ਲਵੇ ਲੋਹੀਆਂ ਫਿਰ ਤਾਂ ਘੱਟ ਵੱਧ ਹੋ ਜੂ ਨਾ।
ਹਾਂਜੀ ਹਾਂ, ਫਿਰ ਤਾਂ ਜਾਇਜ਼ ਆ ਰੇਟ ਆਪਣਾ, ਐ ਨਹੀਂ ਕੋਈ ਗੱਲ।
ਇਹ ਵੀ ਗੱਭਣਾ?
ਹਾਂ, ਇਹ ਵੀ ਗੱਭਣਾ, ਇਹ ਥੋੜ੍ਹੇ ਚਿਰ ਦੀ ਹੈ, ਜਾਣੀ ਦੋ ਢਾਈ ਮਹੀਨੇ ਦੀ ਗੱਭ ਹੈ।
ਇਹ ਥੋੜੇ ਚਿਰ ਦੀ ਆ ਇਹ।
ਹਾਂ, ਇਹ ਹਾਂ, ਬੱਕਰਾ ਟੱਪੇ, ਇਹ ਇਹ ਤਿਆਰ ਹੈ।
ਠੀਕ ਆ। ਬੱਕਰਾ ਟੱਪਿਆ ਹੋਇਆ ਹੈ। ਆਹ ਕਾਲੀ ਬੱਕਰੀ ਇਹ ਸੂਣ ਵਾਲੀ ਆ।
ਹਾਂ, ਇਹ ਤਿਆਰ ਹੈ ਬੱਕਰੀ, ਇਹ ਮਸਾਂ ਹੀ ਵੀਹ ਕੁ ਦਿਨ ਲਊ ਬਸ।
ਕਿੰਨੇ ਦਿਨ ਲੈ ਜੂ? ਵੀਹ ਕੁ ਦਿਨ ਹੈ ਮਸਾਂ।
ਹਾਂ ਹਾਂ, ਇੱਕ ਦਿਨ ਲੈਣੀ ਇਹਨੇ ਬਸ, ਇਹ ਵੀ ਤਿਆਰ ਹੈ।
ਠੀਕ ਆ।
ਹਾਂ, ਵੀ ਦੰਦ ਉਹਦਾ ਪੂਰਾ ਹੀ ਹੈ ਜੀ, ਪੂਰੇ ਦੰਦ ਆ।
ਦੰਦੋਂ ਕਹਿ ਕਹਿ ਨੇ ਇਹ ਪੂਰੇ ਨੇ?
ਹਾਂ, ਬੱਕਰੇ
ਇਹ ਇਹ ਇਹਦਾ ਮੁੱਲ ਕੀ ਆ ਕਾਲੀ ਦਾ?
ਇਹਦਾ ਮਤਲਬ ਇਹਦਾ ਬਾਈ ਹਜ਼ਾਰ ਰੁਪਈਆ ਜੀ।
ਬਾਈ ਹਜ਼ਾਰ ਹੈ।
ਹਾਂਜੀ,
ਠੀਕ ਆ। ਤੇ ਆਹਾ
ਇਹ ਦੇਖ ਲਓ ਜੀ।
ਇਹਦੀ ਬੇਲ ਬੜੀ ਲੰਮੀ ਆ ਨਾ।
ਹਾਂਜੀ ਹਾਂ, ਇਹ ਚਾਰ ਬੱਚੇ ਦਿੰਦੀ ਹੈ ਇਹ ਹਰ ਇੱਕ ਵਾਰੀ।
ਚਾਰ ਚਾਰ ਬੱਚੇ ਦਿੰਦੀ ਆ ਬਈ ਆਹ।
ਹਾਂ, ਐਸੇ ਕਰਕੇ ਵੇਚਣੀ ਆ ਵੀ ਮਤਲਬ ਚਾਰ ਬੱਚੇ ਦਿੰਦੀ ਆ ਤੇ ਸਮਝਦੇ ਨਹੀਂ, ਬੱਚੇ ਵਾਲੇ ਦਿੰਦੀ ਕਰਕੇ।
ਹੂੰ ਇਹਦੇ ਸਿੰਗ ਸਿੰਗ ਨਹੀਂ ਹੈਗੇ ਨਾ।
ਹਾਂ, ਇਹ ਘੋਨੀ ਆ ਬਾਈ ਬੱਕਰੀ,
ਇਹ ਕੋਨੀ ਕਿ ਸ਼ੁਰੂ ਤੋਂ ਹੀ ਆ?
ਇਹ ਪਹਿਲਾਂ ਤੋਂ ਐਂ ਘੋਨੀ ਆ ਬਾਈ।
ਪਹਿਲਾਂ ਤੋਂ ਹੀ ਆਇਆ ਹੈ। ਸਿੰਗ ਕਿਉਂ ਨਹੀਂ ਆਏ ਫਿਰ ਇਹਦੇ?
ਹਾਂ, ਇਹ ਸਿੰਗ ਵਿੱਚ ਨਹੀਂ ਆਉਂਦੇ ਪਸ਼ੂਆਂ ਦੇ, ਕਈਆਂ ਦੇ ਘੋਨੀਆਂ ਹੁੰਦੀਆਂ ਬੱਕਰੀਆਂ।
ਅੱਛਾ, ਕਈਆਂ ਕੋਨੀਆਂ ਹੁੰਦੀਆਂ ਨੇ। ਹੈ।
ਹਾਂ, ਘੋਨੀ ਆ ਬੱਕਰੀ।
ਇਹਦਾ ਬਾਈ ਹਜ਼ਾਰ ਮੰਗਿਆ।
ਨਹੀਂ, ਇਹਦਾ ਪੈਂਤੀ ਹਜ਼ਾਰ।
ਅੱਛਾ, ਇਹਦਾ ਪੈਂਤੀ ਹਜ਼ਾਰ। ਬਾਈ ਹਜ਼ਾਰ ਕਾਲੀ ਬੱਕਰੀ ਦਾ ਸੀ।
ਹਾਂ, ਉਹਦਾ ਕਾਲੀ ਦਾ ਬਾਈ ਹਜ਼ਾਰ ਮੰਗਿਆ।
ਠੀਕ ਹੈ, ਇਹਦਾ ਪੈਂਤੀ ਹਜ਼ਾਰ। ਚਾਰ ਬੱਚੇ ਦਿੰਦੀਆਂ ਹੈ।
ਹਾਂ, ਇਹ ਹਰ ਵਾਰੀ ਚਾਰ ਬੱਚੇ ਦੇਣੇ ਨੇ।
ਇਸ ਇਸ ਤੁਹਾਡੇ ਘਰ ਦੀ ਆ ਕਿ ਲੈਤੀ ਆ ਇਹ ਵੀ?
ਇਹ ਨਹੀਂ, ਇਹ ਆਪਦੀ ਘਰ ਦੀ ਹੈ, ਇਹ ਇਕੱਲੀ ਉਹ ਮਾਲ ਸੇਲ ਆ ਘਰ ਦੀ ਆ, ਇਹ ਵੀ ਵੇਚਣੀ ਹੈ।
ਇਹ ਘਰ ਦੀ ਆ। ਇਹ ਘਰ ਦੀ, ਇਹ ਵੀ ਵੇਚਣੀ ਆ। ਇਹਦਾ ਪੈਂਤੀ ਹਜ਼ਾਰ ਹੈ। ਹੁਣ ਸੂਣ ਵਾਲੀ ਆ ਇਹ?
ਹਾਂ, ਇਹਦਾ ਹਾਂ ਤਿਆਰ ਆਇਆ ਜਮਾਂ ਸੁਣਦੇ ਹੁਣ।
ਕਿੰਨਾ ਟਾਈਮ ਲੈ ਜੂ?
ਇਹਦਾ ਮਸਾਂ ਦਸ ਕੁ ਦਿਨ ਲਊਗਾ, ਦਸ ਬਾਰਾਂ ਦਿਨ ਹਾਂ ਜੀ, ਦੰਦ ਪੂਰੇ ਆ।
ਦੰਦੋਂ ਪੂਰੇ ਹੋ ਗਈ? ਦੁੱਧ ਫਿਰ ਕਿਵੇਂ ਰਜਾਉਂਦੀ ਆ ਚਾਰੇ ਮੇਮਣੇ?
ਹਾਂ ਜੀ, ਰਜਾਉਂਦੀ ਆ ਵਧੀਆ, ਤੇ ਗੱਲ ਤਾਂ ਇਹ ਵੀ ਸਾਹਮਣੇ ਔਖੇ ਕਰਕੇ ਥੋੜ੍ਹਾ ਜਿਹਾ ਵੀ ਤਾਂ ਕਰਕੇ ਵੀ ਲੋਟ ਨਹੀਂ ਆਉਂਦੇ, ਚਾਰ ਬੱਚੇ ਸਾਂਭਦੇ ਨਹੀਂ ਤੇ ਤਾਂ ਵੇਚਣੀ ਆ, ਹੋਰ ਕੋਈ ਗੱਲ ਨਹੀਂ ਬੱਕਰੀ।
ਠੀਕ ਹੈ, ਤਾਂ ਕਰਕੇ ਵੇਚਣੀ ਆ। ਹੂੰ। ਕੀ ਦਿੰਦੀ ਆ, ਪੱਠਾਂ ਕਿ ਬੱਕਰੇ?
ਬਸ ਦੋ ਬੱਕਰੇ ਦੋ ਪੱਠਾਂ, ਕਿਤੇ ਤਿੰਨ ਬੱਕਰੇ ਇੱਕ ਪਾਠਾ, ਐਂ ਰਲਮਾ ਜਿਹਾ ਕੰਮ ਰਲਮਾ ਜਿਹਾ ਕੰਮ ਦਿੰਦੇ ਆ।
ਆ ਆ ਰਲਮਾ ਦੇ ਦਿੰਦੀ ਆ ਐ। ਠੀਕ ਆ।
ਹਾਂਜੀ ਹਾਂ।
ਵੀ ਬੱਕਰੇ ਤੋਂ ਕਿਹੜੇ ਤੋਂ ਕਰਾਉਸ ਆ ਇਹ?
ਇਹ ਬੱਕਰਾ ਹੀ ਕਾਲਾ ਸਾਡੇ ਕੋਲ ਆਪਦੇ ਘਰੇ ਰੱਖਿਆ।
ਘਰੇ ਰੱਖਿਆ ਹੋਇਆ
ਹਾਂ, ਉਹ ਤੋਂ ਵਧੀਆ ਕ੍ਰੋਸ ਬੱਕਰੀ ਹੈ, ਐ ਨਹੀਂ ਗੱਲ ਹੈ, ਵਧੀਆ ਬੱਕਰਾ ਰੱਖਿਆ ਸਾਡਾ।
ਉਹ ਤੋਂ ਹੈ। ਦੁੱਧ ਕਿੰਨਾ ਦਿੰਦੀ ਆ ਫਿਰ ਇਹ?
ਦੁੱਧ ਤਾਂ ਦੇਖ ਲਓ ਹੁਣ ਚਾਰ ਮਹੀਨੇ ਪੂਰੇ ਰਜਾਉਂਦੀ ਹੈ, ਦੁੱਧ ਵਧੀਆ ਬੱਕਰੀ ਥੱਲੇ।
ਅੱਛਾ, ਦੁੱਧ ਚੋਂਦੇ ਨਹੀਂ ਹੈਗੇ ਸੀਗੇ?
ਨਹੀਂ ਚੋਂਦੇ ਨਹੀਂ, ਅਸੀਂ ਤਾਂ ਮੇਣੇ ਚੜਾਉਂਦੇ ਸੀ।
ਮੇਮਣੇ ਰਜਾ ਦਿੰਦੀ ਹੈ।
ਹਾਂ, ਮੇਣੇ ਰਜਾਉਂਦੇ, ਫਿਰ ਮੇਣੇ ਚਾਰ ਹੁੰਦੇ ਸੀ ਨਾ, ਐਂ ਕਰਕੇ।
ਅੱਛਾ, ਠੀਕ ਹੈ।
ਹਾਂਜੀ।
ਤੇ ਜਿਹੜੀਆਂ ਆਹ ਦੋ ਬੱਕਰੀਆਂ ਹੋਰ ਖੜੀਆਂ ਨੇ?
ਕਿਹੜੇ ਉਹ ਪਹਿਲੀ?
ਹਾਂ,
ਹਾਂ, ਇਹ ਇਹਦੇ ਬੱਚੇ ਮਰ ਗਏ, ਇਹ ਸੱਜਰ ਸੂਈ ਆ।
ਇਹ ਸੱਜਰ ਸੂਏ, ਬੱਚੇ ਮਰ ਗਏ।
ਹਾਂ, ਇਹਦੇ ਬੱਚੇ ਮਰ ਗਏ ਵਿਚਾਰੇ।
ਇਹਦਾ ਫਿਰ ਕਿੰਨ ਕੀ ਰੇਟ ਕਰਤਾ?
ਇਹਦਾ ਪੱਚੀ ਹਜ਼ਾਰ ਹੈ।
ਇਹਦਾ ਪੱਚੀ ਹਜ਼ਾਰ ਹੈ।
ਹਾਂ, ਇਹਦਾ ਪੱਚੀ ਹਜ਼ਾਰ ਹੈ।
ਠੀਕ ਹੈ, ਲੈ ਇਹਦਾ ਪੱਚੀ ਹਜ਼ਾਰ। ਇਹਨਾਂ ਨੂੰ ਆਹ ਕੀ ਪਾਇਆ ਹੋਇਆ ਹੈਗਾ?
ਇਹ ਨੀਰਾ ਹਰਾ ਕੁਦਰ ਕੇ।
ਹਰਾ ਜਮੀ ਜਮੀ ਪਈ ਹੋਈ।
ਹਾਂ, ਜਮੀ ਕੁਦਰ ਕੇ। ਜਮੀ। ਹਾਂ, ਜਮੀ ਪਾਉਣੇ ਬਾਈ ਕੁਦਰ ਕੇ।
ਠੀਕ ਹੈ, ਜਮੀ ਪਈ ਹੋਈ। ਲੈ ਆਹ ਪਸ਼ੂ ਲੈ ਕੇ ਆਏ ਹੋ?
ਹਾਂ ਹਾਂਜੀ।
ਮੇਮਣੇ ਮੂਮਣੇ ਤਾਂ ਨੀ ਲਿਆਏ ਛੋਟੇ?
ਨਹੀਂ, ਛੋਟੇ ਤਾਂ ਬਸ ਇੱਕ ਹੀ ਆ ਬਾਈ, ਬਸ
ਮੇਮਣਾ ਇੱਕੋ ਹੀ ਆ ਉਹਦੇ।
ਇੱਕ ਇੱਕ ਫਿਰਦਾ ਹੈ ਆ ਫਿਰਦਾ।
ਇਹਦੇ ਮਗਰ ਹੀ ਆ। ਹਾਂ, ਨਾਲ ਹੀ ਆ ਇਹ ਹੈ ਇਹਦਾ।
ਕਿਹੜੀ ਦਾ ਵਾ?
ਠੀਕ ਹੈ, ਇਹਦਾ ਇੱਕ ਮੇਮਣੀ ਲੈ ਕੇ ਆਏ ਹੋ ਹੈ।
ਹਾਂ, ਇਹ ਹਾਂ, ਇਹ ਗਰੀਬ ਬੰਦੇ ਵਾਸਤੇ ਵੀ ਆ, ਕੋਈ ਮਤਲਬ ਕਿਸੇ ਨੇ ਲੈਣੀ ਆ, ਇਹ ਛੋਟੇ ਭਾਅ ਵਾਲੀ ਆ।
ਹੂੰ। ਇਹ ਕਿੰਨੇ ਕੁ ਭਾਅ ਲਈ ਇਹ?
ਇਹ ਪੰਦਰਾਂ ਹਜ਼ਾਰ ਵਾਲੀ ਆ।
ਪੰਦਰਾਂ ਕੁ ਹਜ਼ਾਰ ਵਾਲੀ ਹੈ, ਨਾਲ ਮੇਮਣਾ।
ਹਾਂ, ਇਹਦੇ ਨਾਲ ਉਹ ਬੱਚਾ ਮਗਰ।
ਠੀਕ ਹੈ, ਲੈ ਵੀ ਇਹ ਪੰਦਰਾਂ ਕੁ ਹਜ਼ਾਰ ਦੀ ਆ, ਇਹ ਕਿਸੇ ਨੇ ਲੈਣੀ ਆ।
ਹਾਂਜੀ। ਹਾਂ, ਬਸ।
ਆਏ ਵਾਰ ਆਉਂਦੇ ਹੁੰਦੇ ਮੰਡੀ ਤੇ ਜੀ?
ਹਾਂਜੀ ਹਾਂ, ਬਸ ਹਾਂ, ਪੱਕਾ ਹੀ ਕੰਮ ਹੀ ਇਹ ਹੈ ਸਾਡਾ, ਪੇਸ਼ਾ ਹੀ ਇਹ ਹੈ, ਵਪਾਰ ਦੇ ਪੇਸ਼ਾ, ਬੱਕਰੀਆਂ ਦਾ ਕੰਮ।
ਆਏ ਵਾਰ ਹੈ। ਠੀਕ ਹੈ। ਵਪਾਰ ਦਾ ਗਾ।
ਹਾਂ, ਵਪਾਰ ਦਾ ਕੰਮ।
ਵਪਾਰ ਕਦੋਂ ਕਰਨ ਲੱਗ ਗਏ ਸੀ ਤੁਸੀਂ, ਕਿ ਸ਼ੁਰੂ ਤੋਂ ਹੀ ਕਰਦੇ ਹੋ?
ਬਸ ਨਹੀਂ, ਬਸ ਹੁਣੇ ਹੀ ਲੱਗਾ ਹੀ ਕਰਨ ਥੋੜ੍ਹੇ ਟਾਈਮ ਤੋਂ ਹੀ, ਫਿਰ ਬਸ ਜਦੋਂ ਮੰਡੀਆਂ ਲੱਗਣ ਲੱਗ ਗਈਆਂ ਉਦੋਂ ਵਪਾਰ ਕਰਨ ਲੱਗ ਗਏ।
ਅੱਛਾ, ਜਦ ਮੰਡੀਆਂ ਲੱਗਣ ਲੱਗੀਆਂ ਵੀ ਉਦੋਂ। ਪਹਿਲਾਂ ਪਹਿਲਾਂ ਤੁਹਾਡੇ ਲਵੇ ਘਰੇ ਆਉਂਦੇ ਖਰੀਦਣ ਹੈ?
ਹਾਂ, ਘਰੇ ਪਹਿਲਾਂ ਬੰਦੇ ਆਉਂਦੇ ਸੀਗੇ, ਘਰੋਂ ਵੇਚ ਦਿੰਦੇ ਮਾਲ।
ਘਰੋਂ ਵੇਚ ਦਿੰਦੇ। ਹੁਣ ਜਦੋਂ ਮੰਡੀਆਂ ਲੱਗਣ ਲੱਗ ਗਈਆਂ ਤਾਂ ਮੰਡੀਆਂ 'ਚ ਆਉਣ ਲੱਗ ਗਏ।
ਹਾਂ, ਤੇ ਹਾਂ, ਹੁਣ ਮੰਡੀਆਂ 'ਚ ਆਉਣ ਲੱਗ ਗਏ।
ਸੌਖਾ ਹੋ ਗਿਆ ਨਾ ਤੁਹਾਨੂੰ ਵੀ।
ਹਾਂ, ਇਹ ਵੀ ਬਸ ਇੱਕ ਨਸ਼ਾ ਹੈ, ਇੱਕ ਨਸ਼ਾ ਹੀ ਹੈ, ਇੱਕ ਵਪਾਰ ਦਾ, ਵਿਕੇ ਨਾ ਵਿਕੇ ਕੋਈ ਇਹ ਨਹੀਂ ਜ਼ਰੂਰੀ, ਠੀਕ ਹੈ, ਇੱਕ ਇਹ ਬਸ
ਨਸ਼ਾ ਇੱਕ ਤਰ੍ਹਾਂ ਦਾ ਹੈ ਵਪਾਰ ਦਾ।
ਕਈ ਵਾਰੀ ਪਹਾੜਾ ਵੀ ਕੋਲੇ ਪੈ ਜਾਂਦਾ।
ਨਸ਼ਾ ਹੀ ਹੈ। ਹਾਂ, ਗੱਡੀ ਆਪਦੀ ਆ, ਸਾਰਾ ਕੁਛ ਆਪਦਾ, ਤੇ ਮਤਲਬ ਇਹ ਨਸ਼ਾ ਹੀ ਹੈ ਇੱਕ ਸਾਡਾ।
ਹਾਂ, ਇੱਕ ਨਸ਼ਾ ਵਪਾਰ ਦਾ ਹੈ, ਇਹਦੇ ਬਿਨਾਂ ਰਿਹਾ ਨਹੀਂ ਜਾਂਦਾ।
ਹਾਂ, ਵਪਾਰ ਦਾ ਨਸ਼ਾ ਇੱਕ, ਰਿਹਾ ਨਹੀਂ ਜਾਂਦਾ ਇਹ ਤੋਂ ਬਿਨਾਂ। ਜੇ ਮੰਡੀ ਲੰਘ ਜੇ ਤਾਂ ਐਂ ਹੁੰਦਾ ਵੀ ਯਾਰ ਮੰਡੀ ਲੰਘ ਗਈ, ਵੇਚਣ ਦੇ ਨਹੀਂ ਆਪਾਂ ਨੂੰ ਜ਼ਰੂਰੀ ਕੋਈ, ਇੱਕ ਬਸ ਵਪਾਰ ਲੈਣ ਚੀਜ਼ ਹੀ ਇਹੋ ਜਿਹੀ
ਹਾਂ, ਠੀਕ ਹੈ।
ਸਾਧ ਸੰਗ ਦੇ ਦਰਸ਼ਨ ਹੋ
ਹੈ।
ਹਾਂ, ਉਹ ਵਿਕ ਤਾਂ ਜਾਂਦੀਆਂ ਹੋਣਗੀਆਂ ਜਾਂ ਮੰਡੀ 'ਚ ਆਈ ਜਾਂਦੇ ਹੋ ਨਾ।
ਜਾਂਦੇ।
ਹਾਂ ਹਾਂ, ਇਹ ਤਾਂ ਵਿਕ ਜਾਂਦੀਆਂ, ਵਿਕ ਜਾਂਦੀਆਂ, ਐ ਨਹੀਂ ਕੋਈ ਗੱਲ, ਵਿਕ ਜਾਂਦੀਆਂ।
ਤੇ ਠੀਕ ਹੈ ਜੀ, ਹੈਂ, ਧੰਨਵਾਦ ਤੁਹਾਡਾ।
ਹਾਂ ਜੀ, ਠੀਕ ਹੈ ਜੀ, ਧੰਨਵਾਦ, ਮਿਹਰਬਾਨੀ।